ਛਕ ਕੇ ਵਾਹਿਗੁਰੂ ਜੀ। ਅੱਗੇ ਬਾਈ ਮੈਂ ਰਹਿ ਗਿਆ। ਉਹ ਗਲਾਸ। ਹਾਂਜੀ। ਬੇਟਾ, ਉੱਧਰ ਜਾਣਾ। ਬਸ ਠੰਡਾ ਉਹ ਹੋ ਸਕਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਛਬੀਲ ਜੀ, ਛਬੀਲ, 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 ਛਬੀਲ।
ਉਧਰ, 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 ਉਧਰ ਦੀ ਖਿੱਚਾਂ।
ਮਿੱਠਾ ਪਾ, ਲਿਆ ਬਾਲਟੀ, ਆਹੀ ਲੈ ਜਾ ਬਾਲਟੀ, ਆ ਧੋ ਲਾ। ਆ ਲੈ ਪਿਆ ਜੱਗ, ਉੱਧਰੋਂ ਰੱਖ, ਜੱਗ ਲੱਭੀ ਜਾਂਦਾ।
ਪਰਲੇ ਹੀ ਪੂਰੀ ਹੈ ਨਾ।
ਇਹ ਛਬੀਲੀ ਡਾਇਟ ਫਤਿਹਗੜ੍ਹ ਸਾਹਿਬ ਦੇ ਸਮੂਹ ਵਿਦਿਆਰਥੀਆਂ ਸੈਸ਼ਨ 2021-23, ਸੈਸ਼ਨ 2022-24 ਤੇ ਸੈਸ਼ਨ 2023-25 ਦੇ ਸਾਰੇ ਵਿਦਿਆਰਥੀਆਂ ਤੇ ਸਟਾਫ ਵੱਲੋਂ ਮਿਲ ਕੇ ਸ੍ਰੀ ਗੁਰੂ ਅਰਜਨ ਦੇਵ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਡਾਇਟ ਦੇ ਗੇਟ ਦੇ ਅੱਗੇ ਛਬੀਲ ਲਗਾਈ ਗਈ ਆ ਤੇ ਤਾਂ ਕਿ ਰਾਹ ਜਾਂਦੇ ਸਾਰੇ ਜਿਹੜੇ ਲੋਕ ਨੇ ਉਹਨਾਂ ਨੂੰ ਆਪਾਂ ਛਬੀਲ ਛਕਾ ਸਕੀਏ।
ਮੇਰਾ ਨਾਮ ਅਨਵਰ ਖਾਨ ਹੈ ਜੀ, ਡਾਇਟ ਫਤਿਹਗੜ੍ਹ ਸਾਹਿਬ ਦੇ ਸਟੂਡੈਂਟ ਹਾਂ ਅਸੀਂ ਤੇ ਅਸੀਂ ਛਬੀਲ ਲਾਈ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਕਰਕੇ। ਇਹ ਸਾਰੇ ਡਾਇਟ ਦੇ ਸਿੱਖਿਆਰਥੀਆਂ ਵੱਲੋਂ ਟੀਚਰਾਂ ਦੇ ਸਹਿਯੋਗ ਨਾਲ ਛਬੀਲ ਲਾਈ ਆ ਤੇ ਸਵੇਰੇ ਆਪਣੇ ਸੁਖਮਨੀ ਸਾਹਿਬ ਦਾ ਪਾਠ ਕਰਿਆ ਗਿਆ ਸੀ। ਫਿਰ ਇਹ ਤੋਂ ਬਾਅਦ ਦੇ ਵਿੱਚ ਬੱਚਿਆਂ ਦਾ ਦੁਬਾਰਾ ਸਾਰੇ ਬੱਚਿਆਂ ਨੇ ਰਲ ਮਿਲ ਕੇ ਸਹਿਯੋਗ ਨਾਲ ਛਬੀਲ ਲਗਾਈ ਜੀ। ਧੰਨਵਾਦ।
ਨਾਮ ਬੋਲ ਦੇ ਪਹਿਲਾਂ ਆਪਦਾ, ਸੰਸਥਾ ਦਾ ਨਾਮ ਬੋਲ ਦੇ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਰਾਮਦੇਵ ਸਿੰਘ ਹੈ ਜੀ। ਮੈਂ ਡਾਇਟ ਫਤਿਹਗੜ੍ਹ ਸਾਹਿਬ ਉਰੇ ਜ਼ਿਲ੍ਹੇ ਵਿੱਚ ਮਾਸਟਰੀ ਦਾ ਕੋਰਸ ਕਰਦਾ ਜੀ। ਪਹਿਲਾਂ ਅਸੀਂ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਿਆ, ਇਹ ਤੋਂ ਬਾਅਦ ਅਸੀਂ ਆਹ ਜਲ ਦੀ ਸੇਵਾ ਕਰਦੇ ਹਾਂ।
ਹਾਂਜੀ, ਕਿੰਨੇ ਵਜੇ ਸਟਾਰਟ ਹੋ ਗਈ?
ਇਹ 12 ਕੁ ਵਜੇ ਸਟਾਰਟ ਹੋ ਗਈ ਸੀ ਜੀ। ਪਹਿਲਾਂ 9 ਤੋਂ 12 ਵਜੇ ਤੱਕ ਸਾਡਾ ਪਾਠ ਸੀ ਸੁਖਮਨੀ ਸਾਹਿਬ ਦਾ ਜੀ। ਫਿਰ ਉਹ ਤੋਂ ਬਾਅਦ ਜਦੀ ਅਸੀਂ ਆਪੇ ਸਟਾਰਟ ਕਰਤਾ ਪਾਣੀ।